ਤੇ 2007 ਦਾ ਗਿਆ ਸੀ, 17 ਸਾਲ ਬੇਟੇ ਨੂੰ ਹੋ ਗਏ। ਬਹੁਤ ਸੋਹਣਾ ਕੰਮ ਕਰਦਾ ਸੀ।
ਕੀ ਕੰਮ ਸੀ ਉੱਥੇ?
ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਤੇ ਸੁਣਨ ਵਿੱਚ ਆਇਆ, ਅਸੀਂ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ, ਤੇ ਉਹਨਾਂ ਦਾ ਪੈੜ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ।
ਤੁਹਾਨੂੰ ਉਦੋਂ ਫੋਨ ਤੇ ਪਤਾ ਲੱਗਾ ਇਹ ਸਾਰਾ ਕੁਝ?
ਫੋਨ ਤੇ ਪਤਾ ਲੱਗਾ, ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ। ਬੇਟਾ ਮੇਰਾ ਇਕੱਲਾ ਹੀ ਸੀ, ਸਵਿਟਜ਼ਰਲੈਂਡ ਦੇ ਬਾਰਡਰ ਤੇ ਰਹਿੰਦਾ ਸੀ।
ਤੁਹਾਡੇ ਕਿੰਨੇ ਬੱਚੇ ਹੈ?
ਦੋ ਬੇਟੇ, ਇੱਕ ਬੇਟੀ।
ਤੇ ਕਮਲਜੀਤ ਵੱਡਾ ਛੋਟਾ ਹੈ?
ਕਮਲਜੀਤ ਵੱਡਾ ਸੀ, ਕਮਲਜੀਤ ਵੱਡਾ ਹੀ।
ਤੁਹਾਡੀ ਫੋਨ ਤੇ ਗੱਲ ਹੁੰਦੀ ਸੀ ਆਪਣੇ ਬੇਟੇ ਨਾਲ ਕਦੇ?
ਹਾਂਜੀ।
ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ?
ਇਹੋ ਹੀ ਗੱਲ ਹੋਈ ਸੀ ਵੀ ਮੈਂ ਆ ਜਾਣਾ। ਮੈਂ ਇਹੋ ਹੀ 7 ਸਾਲ ਤੋਂ ਕਹਿ ਰਹੀ ਸੀ, ਬੇਟਾ ਜੀ ਘਰ ਆ ਜਾਓ, ਬੇਟਾ ਜੀ ਘਰ ਆ ਜਾਓ। ਤੇ ਉਹ ਹਰ ਵੇਲੇ ਇਹੋ ਹੀ ਕਹਿ ਦਿੰਦਾ ਸੀ ਮੈਨੂੰ, ਮੈਂ ਹੁਣ ਆ ਗਿਆ, ਹੁਣ ਆ ਗਿਆ, ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਘਰੋਂ ਗਿਆ ਸੀ। ਆਖਰ ਆਹ ਮੌਕਾ ਆ ਗਿਆ ਸਾਡੇ ਤੇ, ਜਿਹੜੀ ਉਹਦੀ ਡੈੱਡ ਬੋਡੀ ਬਣ ਕੇ ਹੁਣ ਘਰ। ਗੌਰਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ, ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਿਯੋਗ ਦਿੱਤਾ ਜਾਵੇ, ਘਰ ਭੇਜਿਆ ਜਾਵੇ।
ਬੇਟਾ ਮੇਰਾ ਜੀ ਗਿਆ ਸੀਗਾ, 2007 ਵਿੱਚ ਗਿਆ ਸੀਗਾ। ਆਖਰੀ ਗੱਲ ਮੇਰੀ 24 ਤਰੀਕ ਹੋਈ।
ਜਦੋਂ 24 ਤਰੀਕ ਤੁਹਾਡੇ ਬੇਟੇ ਨਾਲ ਗੱਲਬਾਤ ਹੋਈ ਤਾਂ ਕਿਹਦਾ ਠੀਕ ਠਾਕ ਸੀ?
ਹਾਂ, ਬਿਲਕੁਲ ਠੀਕ ਠਾਕ।
ਕੀ ਕੰਮ ਕਰਦਾ ਸੀ ਜਰਮਨੀ 'ਚ?
ਕਰਦਾ ਸੀ ਲੇਬਰ ਦਾ ਹੀ ਕੰਮ ਕਰਦਾ ਸੀ।
ਤੇ ਫਰਾਂਸ ਵਿੱਚ ਸੀ?
ਫਰਾਂਸ ਵਿੱਚ ਹੀ ਹੈ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ?
ਇਹ ਜੀ ਬਾਹਰੋਂ ਟੈਲੀਫੋਨ ਆਏ ਤੇ ਸੁਣੇ ਤੇ ਫੇਰ ਲੱਗਿਆ ਪਤਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਨਹੀਂ, ਹੋਰ ਸਾਨੂੰ ਕੋਈ ਪਤਾ ਲੱਗਾ, ਟੈਲੀਫੋਨਾਂ ਤੇ ਪਤਾ ਲੱਗਾ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਬੱਚੇ ਦੀ ਬੋਡੀ ਇੱਥੇ ਲੈ ਕੇ ਆ ਭਾਰਤ ਮੰਗਾਉਣ ਲਈ ਕੀ ਮੰਗ ਕਰਦੇ ਹੋ?
ਤੇ ਗਰੀਬ ਆਦਮੀ ਆ ਜੀ, ਚਲੋ ਜੀ ਸਾਡੀ ਬੋਡੀ ਭੇਜ ਦੇਣ, ਹੋਰ ਸਾਨੂੰ ਕੀ ਇਹ ਲੈਣਾ।
ਭਾਈ, ਤੁਹਾਡਾ ਕੀ ਨਾਮ?
ਬਿੱਲੂ ਭਾਜੀ।
ਬਿੱਲੂ, ਤੁਹਾਡੇ ਬ੍ਰਦਰ ਦਾ ਕੀ ਨਾਮ ਸੀ?
ਕਮਲਜੀਤ ਸਿੰਘ।
ਕਮਲਜੀਤ ਸਿੰਘ ਦੀ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ, ਔਰ ਕੀ ਕੰਮ ਕਰਦਾ ਸੀ ਉੱਥੇ ਫਰਾਂਸ ਦੇ ਵਿੱਚ?
ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ।
ਕਿਹੜੇ ਸ਼ਹਿਰ ਦੇ ਵਿੱਚ?
ਤੇ ਪਹਿਲਾਂ ਪੈਰਿਸ ਸੀਗੇ, ਬਾਅਦ ਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ। ਤੇ 4 ਤਰੀਕ ਸ਼ਾਮਾਂ ਨੂੰ ਪਿੰਡ 'ਚ ਪਤਾ ਲੱਗ ਗਿਆ, ਨੂੰ 5 ਤਰੀਕ ਸਵੇਰੇ ਪਤਾ ਲੱਗਾ।
ਤੇ ਫਿਰ ਉਸ ਤੋਂ ਬਾਅਦ ਤੁਹਾਡੀ ਆਖਰੀ ਵਾਰ ਤੁਹਾਡੇ ਭਰਾ ਨਾਲ ਕਦੋਂ ਗੱਲ ਤੁਹਾਡੀ ਹੋਈ ਸੀ?
ਮੰਮੀ ਨਾਲ ਹੋਈ ਸੀ, 26 ਤਰੀਕ ਨੂੰ ਹੋਈ ਸੀ ਗੱਲ।
ਕੀ ਗੱਲਬਾਤ ਹੋਈ ਸੀ?
ਪਤਾ ਨਹੀਂ, ਮੰਮਾ ਨੂੰ ਪਤਾ ਜੀ, ਮੈਂ ਤਾਂ ਘੱਟ ਹੀ ਰਹਿੰਦਾ ਘਰ, ਖੇਤਾਂ ਖੂਤਾਂ 'ਚ ਜ਼ਿਆਦਾ ਰਹਿੰਦਾ।
ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਦਾ ਕਿੱਦਾਂ ਰਿਸ਼ਤਾ ਸੀ?
ਹਾਂਜੀ, ਵਧੀਆ ਰਿਸ਼ਤਾ ਸੀ।
ਕੀ ਗੱਲਬਾਤ ਹੋਈ ਵੈਸੇ?
ਹਾਂਜੀ।
ਕੀ ਹੋਇਆ ਸੀ ਉੱਥੇ, ਕਿੱਦਾਂ ਕਿਸ ਤਰ੍ਹਾਂ ਮੌਤ ਹੋਈ?
ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ।
ਤੇ ਬਿਲਡਿੰਗ ਤੇ ਕੰਸਟਰਕਸ਼ਨ ਦਾ ਕੰਮ
ਹਾਂਜੀ, ਕੰਸਟਰਕਸ਼ਨ ਦਾ ਸਕੇਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ, ਕੇਂਦਰ ਸਰਕਾਰ ਤੋਂ?
ਬਸ ਇਹ ਹੀ ਆ ਜੀ, ਸਾਡੀ ਬੋਡੀ ਆ ਜਾਵੇ, ਅਸੀਂ ਸੰਸਕਾਰ ਇੱਥੇ ਕਰਨਾ ਚਾਹੁੰਦੇ ਹਾਂ, ਆਪਣੇ ਪਿੰਡ ਹੀ।
ਮੈਂ ਜੀ, ਮੇਰਾ ਨਾਮ ਰਵਿੰਦਰ ਸਿੰਘ, ਮੈਂ ਸਰਪੰਚ ਟੇਰਕਿਆਣਾ।
ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ ਪਿੰਡ ਦੇ ਵਿੱਚ, ਕੀ ਕਹਿਣਾ?
ਜੀ ਹਾਂਜੀ, ਮੇਰੇ ਪਿੰਡ 'ਚ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜੀ। ਹਜੇ ਤਾਂ ਥੋੜ੍ਹਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਨੌਜਵਾਨ ਅਮਰੀਕਾ ਵਿੱਚ ਵੀ ਐਕਸੀਡੈਂਟ ਕਰਕੇ ਪੂਰੇ ਹੋ ਗਏ ਸੀ। ਸਾਨੂੰ ਤਾਂ ਹਜੇ ਉਹੀ ਸਦਮਾ ਨਹੀਂ ਸੀ, ਉਸ ਸਦਮੇ 'ਚੋਂ ਬਾਹਰ ਨਹੀਂ ਨਿਕਲੇ ਆਪਾਂ। ਤਾਂ ਇੱਕ ਹੋਰ ਸਾਨੂੰ 3 ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ, ਜਿਹੜਾ 16 ਸਾਲ ਤੋਂ ਫਰਾਂਸ ਵਿੱਚ ਰਹਿ ਰਿਹਾ ਸੀ, ਤੇ ਉਹਦੀ ਕਿਸੇ ਦੁਰਘਟਨਾ ਕਾਰਨ ਜਾਂ ਐਕਸੀਡੈਂਟ, ਉਹ ਹਜੇ ਤੱਕ 100% ਕਨਫਰਮ ਨਹੀਂ ਵੀ ਕਿਸ ਕਾਰਨ ਹੋਈ ਹੈ। ਤਾਂ ਸੁਣਨ ਵਿੱਚ ਇਹੀ ਆਇਆ ਵੀ ਉਹ ਕੰਸਟਰਕਸ਼ਨ ਦਾ ਕੰਮ ਕਰਦਾ ਸੀ, ਉੱਥੋਂ ਡਿੱਗ ਕੇ ਉਹਦੀ ਡਿੱਗਣਾ ਸੱਟ ਵੱਜਣ ਕਰਕੇ ਉਹਦੀ ਡੈਥ ਹੋ ਗਈ। ਤੇ ਬਹੁਤ ਮਾੜੀ ਘਟਨਾ ਜੀ ਉਹ।
ਕਿਹੋ ਜਿਹਾ ਸੁਭਾਅ ਸੀ ਕਮਲਜੀਤ ਦਾ ਗੱਲ ਕਰੀਏ ਤਾਂ?
ਬਹੁਤ ਵਧੀਆ ਸੁਭਾਅ ਸੀਗਾ, ਠੰਡੇ ਸੁਭਾਅ ਦਾ ਬੱਚਾ ਸੀ ਉਹ, ਮਿਹਨਤੀ ਸੀ। 16 ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜੁਗਾੜ ਕਰਨ ਲਈ ਉਹ ਬਾਹਰ ਵਿਦੇਸ਼ਾਂ 'ਚ ਗਿਆ ਹੋਇਆ ਸੀ।
ਘਰ ਦੀ ਹਾਲਤ ਕਿਹੋ ਜਿਹੀ ਸੀ ਉਹਦਾ?
ਘਰ ਦੀ ਹਾਲਤ,
ਘਰ 'ਚ ਕੌਣ ਕੌਣ ਸੀ?
ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ, ਤੇ ਉਹਦਾ ਬ੍ਰਦਰ ਹੈ ਤੇ ਮਦਰ ਹੈ ਜੀ। ਸਿਸਟਰ ਦੀ ਮੈਰਿਜ ਹੋ ਚੁੱਕੀ ਹੈ, ਬ੍ਰਦਰ ਅਨਮੈਰਿਡ ਹੈ ਤੇ ਫਾਦਰ ਸਾਹਿਬ ਪੁਲਿਸ 'ਚੋਂ ਰਿਟਾਇਰ ਨੇ। ਠੀਕ ਹੈ, ਮਤਲਬ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ।
ਮਤਲਬ ਕਮਾਈ ਕਰਨ ਵਾਸਤੇ ਬਾਹਰ ਭੇਜਿਆ ਸੀ।
ਭਾਵੇਂ ਕਮਾਈ ਕਰਨ ਵਾਸਤੇ ਬਾਹਰ ਗਿਆ ਹੋਇਆ ਸੀ ਜੀ ਉਹ, ਤੇ ਬਹੁਤ ਮਾੜੀ ਘਟਨਾ ਜੀ। ਤਾਂ ਕੀ ਕਹਿ ਸਕਦੇ।
ਤੇ ਸਰਕਾਰ ਤੋਂ ਜੀ ਕੀ ਮੰਗ ਕਰਦੇ ਨੇ?
ਸਰਕਾਰ ਕੋਲ ਅਸੀਂ ਮੰਗ ਕਰਦੇ ਹਾਂ ਜੀ, ਪਲੀਜ਼ ਜੋ ਭਾਣਾ ਵਾਪਰਨਾ ਸੀ ਉਹ ਤਾਂ ਮਹਾਰਾਜ ਨੂੰ ਜੋ ਮਨਜ਼ੂਰ ਸੀ ਉਹ ਵਾਪਰ ਗਿਆ। ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਪਲੀਜ਼ ਕਿਸੇ ਸਾਡੀ ਹੈਲਪ ਕੀਤੀ ਹੈ, ਉਹਦੀ ਡੈੱਡ ਬੋਡੀ ਜੋ ਆ ਅਸੀਂ ਇੰਡੀਆ ਲਿਆ ਸਕੀਏ, ਉਹਦੇ ਪਰਿਵਾਰ ਉਹਦੀ ਸਰੀਰ ਦੇ ਅੰਤਿਮ ਦਰਸ਼ਨ ਕਰ ਸਕਣ। ਸਰਕਾਰ ਕੋਲੋਂ ਵਾਰ-ਵਾਰ ਇਹੀ ਅਪੀਲ ਕਰਾਂਗੇ ਸਾਡਾ ਸਰਕਾਰ ਸਹਿਯੋਗ ਕਰੇ। ਤੇ ਡਾਇਰੈਕਟਲੀ ਮੈਂ ਇਹ ਮੇਰੀ ਜਿਹੜੀ ਵਾਈਟ ਹੈ ਤੁਸੀਂ ਕਿਸੇ ਤਰੀਕੇ ਸੀਐਮ ਤੱਕ ਪਹੁੰਚਾਓ। ਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੀ ਸੀਐਮ ਸਾਹਿਬ ਬੜੀਆਂ ਵਿਦੇਸ਼ਾਂ ਵਿੱਚ ਬੜੀਆਂ ਲੋਕਾਂ ਦੀ ਹੈਲਪ ਕੀਤੀ ਪਹਿਲਾਂ ਵੀ, ਤੇ ਹੁਣ ਵੀ ਸਾਡੀ ਵੀ ਹੈਲਪ ਕਰਨ। ਇਹ ਜਿਹੜੀ ਡੈੱਡ ਬੋਡੀ ਹੈ ਪਲੀਜ਼ ਕਿਸੇ ਤਰੀਕੇ ਪਿੰਡ ਟੇਰਕਿਆਣਾ ਪਹੁੰਚ ਸਕੇ। ਧੰਨਵਾਦ ਜੀ।